ਵਧੀਆ ਵਧੀਆ ਸੁਣਾਓ। ਹੋਰ, ਹੋਰ ਨਵਾਂ ਵਧੀਆ ਜਿਹਾ ਕੋਈ ਘੈਂਟ ਜਿਹਾ।
ਆਟਾ, ਆਟੇ ਮਾਰੀ ਟੱਕਰ, ਦੇ ਮਾਰੀ ਸ਼ੱਕਰ, ਸ਼ੱਕਰ ਤੇਰੀ ਘੋੜੀ, ਦੇ ਗੁੜ ਦੀ ਰੋੜੀ।
ਹੋਰ, ਹੋਰ, ਇੱਕ ਹੋਰ। ਇੱਕ ਹੋਰ। ਜਲਦੀ, ਜਲਦੀ।
ਦਿੱਲੀ ਉਸ ਵੇਲੇ ਆਈ, ਸੁੱਕਾ ਜੰਮਿਆ ਸੀ, ਗੋਲੇ ਵੰਡਿਆ ਸੀ, ਰੋਟੀਆਂ ਜੋੜੀਆਂ ਸੀ।
ਇਹਨਾਂ ਨੂੰ ਹੋਵੇ ਗਾਣੇ ਪੂਰੇ।
ਲੋਹੜੀ, ਤੇਰੀ ਜੀਵੇ।
ਇੱਕ ਹੋਰ ਬਸ, ਆ ਲਓ।
ਤੇਰੀ ਲੋਹੜੀ ਦਾ ਵਿਆਹ ਸਾਨੂੰ
ਉਹ ਸਾਰੇ ਵੰਡ ਲਿਓ, ਲੜੋ ਨਾ। ਨਹੀਂ, ਸਾਰਿਆਂ ਦੇ ਆ। ਵੱਡੀ ਨੂੰ ਫੜਾ। ਆ ਲੈ। ਚੱਲ ਇੱਕ ਹੋਰ ਗਾਣਾ ਸੁਣਾ ਦੇ ਵਧੀਆ ਜਿਹਾ। ਇਹ ਸੁਣਾਇਆ ਅੱਗੇ। ਚੱਲ ਸੁਣਾ।
ਆਟਾ ਵੀ ਆਟਾ, ਆਟੇ ਮਾਰੀ ਟੱਕਰ, ਦੇ ਮਾਰੀ ਸ਼ੱਕਰ, ਸ਼ੱਕਰ ਤੇਰੀ ਘੋੜੀ, ਦੇ ਗੁੜ ਦੀ ਰੋੜੀ, ਗੁੜ ਤੇਰਾ ਮਿੱਠਾ, ਦੇ ਰੁਪਈਆ ਚਿੱਟਾ, ਚਿੱਟੇ ਲੱਗੀ ਮੋਰ ਕੱਢਦਾ।
ਓਕੇ। ਗੁਰਜਾਲ ਘਰੋਂ ਆਏ ਹੇਰ ਸਾਹਿਬ?
ਹਾਂਜੀ, ਘਰੋਂ ਆ ਰਹੇ ਵੀਰ ਜੀ।
ਕਿੰਨਾ ਗੁੱਡੀ ਗੱਡੀ ਕਿਤਨਾ ਉੱਡਦੀ ਉਹਦੇ?
ਗੁੱਡੀਆਂ ਦਾ ਤਾਂ ਕੁਝ ਪੁੱਛੋ ਹੀ ਨਾ ਵੀ ਏਦਾਂ ਵਾ ਵੀ ਅੱਜ ਲੋਕਾਂ ਨੇ ਨਾ ਜਿਹੜੀਆਂ ਜ਼ਮੀਨਾਂ ਨਾ ਜੱਟਾਂ ਦੀਆਂ, ਅੱਛਾ। ਕਣਕਾਂ ਦੇ ਭੈਣ ਐਂ ਥੱਲੇ ਲਾ ਤੀਆਂ ਬਿਲਕੁਲ।
ਤੁਹਾਡੇ ਵਾਲੇ ਬੰਨੇ?
ਸਾਡੇ ਵਾਲੇ ਬੰਨੇ ਬਹੁਤ ਜ਼ਿਆਦਾ ਗੁੱਡੀ ਵਧਣ ਡਈ ਆ, ਅਖੀਰ ਹੀ ਹੋਈ ਪਈ।
ਅੱਛਾ, ਇੱਥੇ ਵੇਖ ਲਾ ਹੁਣ ਪੌਰਸ਼ ਏਰੀਏ ਦਾ ਫਰਕ ਤੇ ਪੈਂਦਾ। ਇੱਥੇ ਵੇਖ ਲਾ ਕੋਈ ਟਾਵੀਂ ਟਾਵੀਂ ਇੱਕ ਅੱਧੀ ਗੁੱਡੀ ਕਿਤੇ ਹੀ। ਪੜ੍ਹੇ ਲਿਖੇ ਲੋਕ ਆ। ਤੇ ਆਹ ਵੇਖ ਲਾ ਤਾਂ ਮੈਂ ਆਸਮਾਨ ਤੇ ਮਾਰਦਾ। ਮਤਲਬ ਵੀ ਕੋਈ ਨਹੀਂ, ਇੱਲਾਂ ਉੱਡਦੀਆਂ ਵੇਖ ਲਾ।
ਸਾਡੇ ਤੇ ਉੱਥੇ ਏਦਾਂ ਵਾ ਵੀ ਜਿਹੜੀ ਲੁੱਟਣ ਵਾਲੇ ਆ ਨਾ, ਉਹ 100-100 ਬੰਦਾ 100 ਬੰਦਾ ਭੱਜਾ ਫਿਰਨ ਡਿਆ ਪੈਲੀਆਂ 'ਚ।
100 ਬੰਦਾ? ਬੱਲੇ, ਬੱਲੇ।
ਤੇ ਟਾਂਗੇ ਫੜੇ ਆ, ਉਹਨਾਂ ਛਾਪੇ ਫੜੇ, ਕਣਕਾਂ ਦਾ ਨੁਕਸਾਨ, ਅੱਛਾ। ਇੱਕ ਦੂਜੇ, ਮੈਂ ਤੇ ਵੇਖ ਕੇ ਆਇਆ ਇਹ ਨਜ਼ਾਰਾ ਵੀ ਇੱਥੇ ਦਾ ਤੇ ਉੱਥੋਂ ਦਾ ਕਿੰਨਾ ਮਾਹੌਲ ਦਾ ਫਰਕ।
ਏਰੀਏ ਦਾ ਫਰਕ ਪੈਂਦਾ ਜ਼ਿਆਦਾ।
ਏਰੀਏ ਦਾ ਫਰਕ।
ਪੜ੍ਹੇ ਲਿਖੇ ਨਾ, ਸੋਸਾਇਟੀ ਦਾ ਫਰਕ ਪੈਂਦਾ। ਇਹ ਤਾਂ ਸਾਲਾ ਸੜਕਾਂ ਸੁੜਕਾਂ ਵੇਖ, ਸਾਲਾ ਪੜ੍ਹੇ ਲਿਖੇ ਲੋਕ ਆ, ਆਪੋ ਆਪਣੇ ਮਸਤ ਕੰਮ ਕਰਨ ਡਏ ਆ। ਛੁੱਟੀ ਵਾਲੇ ਦਿਨ ਆਪਣਾ ਨਾ, ਹੁਣ ਆਹ ਮੇਰੇ ਹਿਸਾਬ ਨਾਲ ਨਾ ਰਾਤ ਲੋਹੜੀ ਦਾ ਪ੍ਰੋਗਰਾਮ ਚੱਲਣ ਡਿਆ।
ਲੋਹੜੀ ਦਾ ਪ੍ਰੋਗਰਾਮ, ਬਿਲਕੁਲ।
ਤੇ ਇੱਥੇ ਇਹਨਾਂ ਇੰਜੋਏ ਕਰਨਾ ਸਾਰੇ ਘਰਾਂ ਨੇ ਜਾਂ ਪੈਸੇ ਪੂਸੇ ਪਾ ਕੇ।
ਹਾਂਜੀ, ਹਾਂਜੀ।
ਇਕੱਠਾ ਇਕੱਠਾ ਕਰਨਾ ਸਾਰਾ ਸਿਸਟਮ ਆ। ਤੇਰੇ ਪਿੰਡ ਵਾਲੇ ਬੰਦੇ ਟਾਈਮ ਨਾਲ ਵੇਖ, ਸੱਚੀ ਗੱਲ ਏ?
ਬਿਲਕੁਲ, ਮੈਂ ਤੁਹਾਨੂੰ ਵਿਖਾ ਵੀ ਲਿਆਉਂਗਾ। ਅਜੇ ਕਿਹੜਾ ਅਜੇ।
ਚਲੋ ਜੀ, ਤੁਹਾਨੂੰ ਅੱਜ ਹੈਪੀ ਲੋਹੜੀ ਆਪਾਂ ਵਿਖਾਉਣੇ ਆ। ਕਹਿੰਦਾ 100 ਬੰਦਾ ਉੱਥੇ ਇਕੱਠਾ ਆ। ਤੇ ਬਹੁਤ ਗੁੱਡੀ ਉੱਡਣ ਡਈ ਆ। ਵੇਹਣੇ ਅੱਜ ਤੁਹਾਨੂੰ ਉੱਥੋਂ ਦਾ ਦ੍ਰਿਸ਼ ਹੇਰ ਸਾਹਿਬ ਦੇ ਪਿੰਡ ਏਅਰਪੋਰਟ ਦੇ ਲਾਗੇ। ਹੋ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦਾ ਜੱਟ ਨੀ। ਹੇਰ ਸਾਹਿਬ, ਕਿੰਨਾ ਚਿਰ ਪੁਰਾਣੀ ਆਪਣੀ ਯਾਰੀ ਦੱਸੋ?
30 ਕੁ ਸਾਲ ਪੁਰਾਣੀ ਹੋ ਗਈ।
30 ਸਾਲ ਹੋ ਗਏ ਜੇ, 30 ਸਾਲ। ਕਹਿੰਦੇ ਜੇ ਕਿਸੇ ਬੰਦੇ ਬਾਰੇ ਪਤਾ ਲਾਉਣਾ ਹੋਵੇ ਨਾ ਵੀ ਉਹ ਬੰਦੇ ਦੇ ਵਿੱਚ ਕਿਰਦਾਰ ਕੀ ਹੈਗਾ, ਜਾਂ ਉਹਦੇ ਯਾਰ ਪਰਖ ਲਓ ਵੀ ਉਹਦਾ ਯਾਰ ਕਿੰਨਾ ਚਿਰ ਪੁਰਾਣਾ ਕੋਈ। ਤੇ ਜਿਹੜਾ ਬੰਦਾ ਜੱਟ ਆ, ਤੇ ਜੇ ਉਹ ਆਪਣਾ ਕੋਈ ਸੇਫ ਤੇ ਰੱਖਦਾ ਤੇ ਪਿੱਛੇ ਵੇਖ ਲਓ ਵੀ ਕਾਮਾ ਕਿੰਨਾ ਪੁਰਾਣਾ ਉਹਦਾ ਹੈਗਾ। ਤੇ ਜਿਹੜਾ ਉਸਤਾਦ ਆ, ਤੇ ਉਹਦਾ ਚੇਲਾ ਵੇਖ ਲਓ ਕਿੰਨਾ ਪੁਰਾਣਾ ਹੈਗਾ। ਤੇ ਮੇਰੇ ਕੋਲ 25-25 ਸਾਲ ਪੁਰਾਣੇ ਚੇਲੇ ਵੀ ਲੌਂਗ ਚ ਆਉਣਗੇ। ਤੇ ਵੇਖੋ ਏਰੀਆ, ਕੋਈ ਗੁੱਡੀਆਂ ਨਹੀਂ, ਕੋਈ ਪਤੰਗਾਂ ਨਹੀਂ, ਕੋਈ ਕੁਛ ਨਹੀਂ। ਮਿੰਨੀ ਕੈਨੇਡਾ, ਲੋਕੀ ਕੰਮ ਨੂੰ ਕਰਮ, ਕਰਮ ਨੂੰ ਧਰਮ ਸਮਝਦੇ ਆ। ਤੇ ਵੇਖੋ ਨਜ਼ਾਰੇਦਾਰ ਵਧੀਆ ਲੋਕੀ। ਹੁਣ ਤੁਹਾਨੂੰ ਅੱਗੇ ਅੱਗੇ ਲੈ ਕੇ ਚੱਲਾਂਗੇ ਆਪਾਂ ਹੇਰ ਪਿੰਡ। ਹੇਰ ਪਿੰਡ ਦੇ ਵਿੱਚ ਜਿੱਥੇ ਲੜਾਈ ਝਗੜੇ ਹੋ ਰਹੇ ਆ, ਕਣਕਾਂ ਲੋਕ ਮਿੱਧ ਰਹੇ ਆ ਤੇ ਗੁੱਡੀ ਉੱਡ ਰਹੀ ਆ।
ہاں جی سرپنچ صاحب، نہیں لمبردار صاحب، میں کہیا جدوں آپاں بابا بڈھے کالج پڑھدے ہاں، اوہ گراؤنڈ چ کی ہویا ماڑا دسو اج، گراؤنڈ چ کی ہویا سی؟
اوہ ٹائم ایداں دا سی وی اودوں جدوں آپاں جاندے ہوندے ہاں، اودوں تیرا سریر وی اینا نہیں سیگا، چلو کہہ نہیں سکدے، ہن تے کافی ٹھیک آ۔ پر ایہہ آ وی اودوں آپاں دوویں جنے اک وار گھل گھلے، توں جاندا نا سی نا اوتھے اپنا گھلن۔ تے میں تے نارمل سی وی عام ای جدوں اسیں ڈئے، پتا نہیں کس طرح داء لگ گیا، بڑے زور نال تینوں چک کے تھلے سٹیا سی۔ بہت رگڑیا۔
ڈھاہ لیا مینوں۔
پورا رگڑیا کہ پورا ڈھایا کہ؟
پورا رگڑتا سی۔
پورا رگڑتا سی، پر ایہہ سی وی مڑ کے بعد چ توں بڑی وار کہیا، پر میں ڈیا نہیں، مینوں پتا سی وی توں ہن مینوں ایہہ تسلی نال رگڑنا۔
آہ ویکھ لو تہاڈے سامنے، جیہڑے بندے نے مینوں رگڑیا سی تے اج میں تہاڈے سامنے تے اوہ وی تہاڈے سامنے۔ اج اوہ رگڑیا گیا جے تے آپاں اوداں ای اوکے رپورٹ جے۔ پر ایہہ فیر تہانوں پتا زمیندار، پیلی بنا، کاروبار چ بندہ پے جاندا، ویاہ ووہ ہو جاندے آ، بال بچے دار ہو جاندے آ، ایہہ گرست چ پے گیا تے میں سپورٹس چ پے گیا۔ ایہہ بڑیاں پرانیاں گلاں وا۔ ہاں۔
20-22 سال۔
ہاں، 22 سال ہو گئے جدوں آپاں بابا بڈھے کالج پڑھدے آں نا۔ بالکل۔ اوہ وی یاد بڑا ودھیا ٹائم سی نا۔
بہت ودھیا ٹائم۔
پر تیرے سامنے منڈیاں نوں دس دے، محنت میں کنی کیتی، دس۔
تھلیوں بہت زیادہ محنت۔
Down to earth توں آئے آپاں۔
بہت تھلیوں ہوئے۔ تے پہلوں بھلوانی کرن گیا سیگا، شروع توں بھلوانی اودوں کرنی شروع کیتی سی۔ تے بھلوانی توں ہولی ہولی مڑ کے ایہناں نے اک ادھا جم کھولیا۔ تے ہولی ہولی کم۔
منڈیاں نوں میں کہنا، میں اج نہیں میرے کول ڈرائیور آ گیا، محنت ویکھو میری۔
بہت محنت کیتی اے، بہت محنت۔
ہن جدوں آپاں باہر جائی دا، ہاں جی۔ تے لوکی دس، فوٹواں دس۔
بالکل، اوتھے تے بھج بھج لوک آپ آؤندے آ تے وی ساڈے نال فوٹو کراؤ، ساڈے نال کراؤ۔ ہر اک نال ہوندا وا۔
کوئی نہیں، ہن تیرے منڈے آپاں بھلوان بناؤنے یاد۔
بالکل جی، بالکل۔
اک میں تیرا بھلوان بنا داں گا منڈا۔
ٹھیک اے۔
ہاں۔
ٹھیک۔
ایہہ ساڈے نمبردار صاحب، ایہہ جیہڑے میرے نال 2 سال چھوٹے آ، تے جدوں وی اسیں مہینے 2 مہینیاں بعد اکٹھے ملدے آں، ساڈے چ اجے اج تک کوئی پیسہ پوسا نہیں آیا، کوئی کچھ نہیں۔ جے ایہدے کول ہوئے تے ایہنے دے تے، جے میرے کول ہوئے تے میں دے تے۔ کوئی حساب نہیں، کوئی کتاب نہیں۔ یاریاں تاں ای نبھدیاں جے زندہ باد رہن بلو یاریاں، جنہاں کر کے جیوندا جٹ۔ آہ ویکھو نا، پرلے بنے چلن ڈیا، کنکاں ساریاں مدھی جان ڈئے آ۔ آہ ویکھو، کوٹھیاں تے چڑھے لوک، چیک کرو، بڑا فرق ہوندا سوسائٹی دا۔ آہ ویکھو، گانے لگے آ، فنکشن کرنا چاہیدا کرو، پر تینوں میں ویسے کمپیئر کرن ڈیا۔ گڈی تے گڈی چڑھی پئی اے۔
ਆਹ ਲੁੱਟਣ ਵਾਲੇ ਆ, ਇਹਨਾਂ ਲੁੱਟਣੀ ਆ ਇਕੱਲਾ ਬਸ। ਹਾਂ, ਆਹ ਲੁੱਟਣ ਵਾਲੇ ਵੇਟ ਕਰਨ ਡਏ ਆ ਕਦੋਂ ਗੁੱਡੀ ਬੋਹ ਹੋਵੇ ਨਾ, ਲੜਨਾ ਵੀ ਆ ਬਾਅਦ 'ਚ ਵੇਖਿਓ। ਇਹ ਆਹ ਵੇ ਗੁੱਡੀ ਬੋਹ ਗਈ ਨਾ, ਓਏ ਐਦਾਂ ਕਰਦੇ ਆ ਇਹ। ਇਹਨਾਂ ਗੁੱਡੀ ਪਿੱਛੇ ਭੱਜਣਾ। ਉਹ ਵੇ ਕਿਸ ਤਰ੍ਹਾਂ ਭੱਜਾ ਆਉਣ ਡਿਆ ਮੁੰਡਾ। ਹਾਂ, ਇੱਕ ਆਹ ਚਲ ਗਿਆ, ਇਹਨਾਂ ਮੁੜ ਕੇ ਲੜ ਪੈਣਾ ਫੁੱਫੜ ਜੀ ਨੇ। ਆ ਗਿਆ ਈ। ਹਾਂ, ਇਹ ਤੁਹਾਨੂੰ ਮੈਂ ਫਰਕ ਵਿਖਾਉਣ ਡਿਆ ਅਨਪੜ੍ਹਤਾ ਤੇ ਪੜ੍ਹਾਈ ਦੇ ਵਿੱਚ। ਵੇਸਟ ਮਨੀ ਆ, ਵੇਸਟ ਮਨੀ, ਜਿੰਨੀ ਮਰਜ਼ੀ ਕਰ ਲਓ। ਬਾਕੀ ਹਰ ਬੰਦੇ ਦੀ ਆਪਣੀ ਸੋਚ ਆ, ਕਿਸੇ ਨੂੰ ਆਪਾਂ ਸਮਝਾ ਨਹੀਂ ਸਕਦੇ ਪੂਰਾ। ਆਹ ਗੁੱਡਾ ਲੁੱਟਣਾ ਨਾ, ਆਹ ਜਿਹੜਾ। ਆਹ ਵੇ ਪਿੱਛੋਂ ਇੱਕ ਹੋਰ ਆ ਗਿਆ ਈ। ਵੇਖੀਂ, ਵੇਖੀਂ, ਵੇਖੀਂ ਭਰਾਵਾ, ਵੇਖੀਂ। ਤਿੰਨ ਬੰਦੇ ਇੱਕ ਗੁੱਡਾ ਵਾ। ਹਾਂ, ਉਹ ਵੇ। ਤਿੰਨ ਜਣੇ ਇੱਕ ਗੁੱਡੇ ਪਿੱਛੇ ਲੱਗੇ ਆ। ਇਹ ਫੜ ਲਿਆ। ਅੰਦਰ ਚਲ ਗਿਆ ਝਾੜੀਆਂ 'ਚ। ਉਹ ਵੇਖੋ ਕਿੰਨੇ ਬੱਚੇ ਆ। ਹਾਂ, ਸਾਰੇ ਲੁੱਟਣ ਵਾਲੇ ਆ। ਆਹ ਤੇ ਜਿਹੜੀ ਹੁਣ ਪੈਲੀ ਆ, ਇਹ ਇੱਥੇ ਕੀ ਰੇਟ ਚੱਲਦਾ ਵਾ ਜਿੱਥੇ ਆਪਾਂ ਖੜੇ ਆ ਏਅਰਪੋਰਟ ਲਾਗੇ?
ਆਹ ਪਿੰਡ ਦੇ ਲਾਗੇ ਜਿਹੜੀ ਤੁਸੀਂ ਖੜੇ ਜੇ, ਇੱਥੇ ਤੇ 5 ਤੋਂ 6 ਕਰੋੜ ਰੁਪਈਆ ਹੋਣਾ ਏ।
ਬੱਲੇ ਬੱਲੇ। ਜਦੋਂ ਆਪਾਂ ਪੜ੍ਹਦੇ ਹੁੰਦੇ ਆ, ਉਦੋਂ ਤੇ ਗੁਰੂਆ ਕੱਖ ਵੀ ਨਹੀਂ ਹੁੰਦਾ, ਉਦੋਂ ਕੀ ਰੇਟ ਸੀ?
ਉਦੋਂ ਹੋ ਗਿਆ 4-5 ਲੱਖ ਰੁਪਈਆ।
5 ਲੱਖ?
ਹਾਂ, ਬਿਲਕੁਲ।
ਹੁਣ 5 ਕਰੋੜ।
5 ਕਰੋੜ।
ਇਹ ਤੇ ਮਹਾਰਾਜ ਤੁਸੀਂ ਤੇ ਫਿਰ ਕਰੋੜਪਤੀ ਸਾਡੇ ਲਾਗੇ ਖੜੇ ਜੇ, ਹੈਂ।
ਬਿਲਕੁਲ, ਇੱਥੇ ਜਿੰਨੇ ਵੀ ਜਾਣਿਆਂ ਦੀ ਆ ਜ਼ਮੀਨ ਲਾਗੇ ਲਾਗੇ ਲੱਗਦੀ ਆ, ਲਾਗੇ ਲਾਗੇ 5 ਕਰੋੜ ਦੇ ਲਾਗੇ ਚਾਗੇ।
ਅਮੀਰ ਹੋ ਗਏ ਲੋਕ ਫਿਰ। 5 ਕਰੋੜ ਦਾ ਕਿੱਲਾ।
ਹਾਂਜੀ, ਬਿਲਕੁਲ।
ਏਅਰਪੋਰਟ ਕਰਕੇ ਸਾਰੀ ਵੈਲਿਊ ਵਧੀ ਆ।
ਬਿਲਕੁਲ, ਬਿਲਕੁਲ।
ਅੱਜ ਜਿੱਥੇ ਮੁੰਡੇ ਗੁੱਡੀਆਂ ਲੁੱਟਣ ਡਏ, ਤੁਹਾਨੂੰ ਮੈਂ ਦੱਸਦਾ ਵੀ ਇਹ ਸਾਰੀ ਪੈਲੀ ਗਾੜੀ ਇਹਨਾਂ ਦੀ ਆ, ਆਜ਼ਾਦ ਹੋਣਾਂ ਦੀ ਅਗਲੇ ਬੰਨੇ। 5 ਤੋਂ 6 ਕਰੋੜ ਦਾ ਕਿੱਲਾ ਜੇ ਇੱਥੇ। ਸਾਡੇ ਉੱਥੇ ਅਜੇ 25-30 ਲੱਖ ਰੁਪਈਆ ਭਾਅ ਵਾ। ਤੇਰੀਆਂ ਤੇ ਭਾਅ ਕੁੜੀ ਐ, ਪੰਜੇ ਉਂਗਲਾਂ ਘਿਓ ਜਿਹਾ ਤੇ ਤੈਨੂੰ ਨਜ਼ਾਰੇ ਆ ਤੈਨੂੰ ਤੇ। ਓਕੇ ਰਿਪੋਰਟ ਆ। ਇਹ ਤੇ ਕੱਢਦੇ ਕੋਈ ਕਲੋਨੀ ਕਲਾਨੀ ਯਾਦ ਆ?
ਬਿਲਕੁਲ ਜੀ।
ਹੈਂ?
ਠੀਕ ਆ ਵੀਰ ਜੀ।
ਹਾਂ, ਚਲੋ ਫਿਰ ਹੁਣ ਤੁਹਾਨੂੰ ਆਪਾਂ ਲੈ ਕੇ ਚੱਲੇ ਆਂ। ਹੁਣ ਇਸ ਤੋਂ ਬਾਅਦ ਰਣਜੀਤ ਨੂੰ ਵਿਖਾਉਣੇ ਆ ਵੀ ਪਿੰਡਾਂ ਦੇ ਰਣਜੀਤ ਨੂੰ ਕੀ ਫਰਕ ਆ। ਅੱਜ ਦਾ ਵਲੌਗ ਗੁੱਡੀਆਂ ਦੇ ਸਾਰਾ ਲੋਹੜੀ ਦਾ ਹੀ ਆ। ਆਓ ਚੱਲੀਏ ਰਣਜੀਤ ਨੂੰ। ਵੇਖ ਜੱਟ ਤੇਰੇ, ਵੇਖ ਜੱਟ ਰਣਜੀਤ ਨੂੰ ਟਰੈਕਟਰ ਚਲਾਉਣ ਡਿਆ ਜੱਟਾਂ ਦਾ। ਇਹ ਜੱਟ ਮੱਛਰੇ ਰਣਜੀਤ ਨੂੰ ਜੱਟ ਆ ਜੱਟ। ਵੇਖ ਲਓ ਏਰੀਏ ਦੇ ਫਰਕ ਹੁੰਦਾ ਏ, ਰੌਲਾ ਰੱਪਾ, ਇੱਥੇ ਲੜਾਈਆਂ ਹੋਣੀਆਂ ਰਾਤ ਨੂੰ, ਲੜਾਈਆਂ ਝਗੜੇ ਹੋਣੇ ਆ। ਯਾਰ ਪੋਲਟਰੀ ਫਾਰਮ ਵਾਲੇ ਕਿੰਨੇ ਚਿਰ 'ਚ ਮੁਰਗਾ ਤਿਆਰ ਕਰ ਦਿੰਦੇ ਆ?
40 ਤੋਂ 50 ਦਿਨ ਦੇ ਵਿੱਚ ਕਰ ਦਿੰਦੇ ਆ।
40 ਦਿਨ ਮੁਰਗਾ?
ਹਾਂ, 40 ਤੋਂ 50 ਦਿਨ।
ਉਹ ਉਹਨੂੰ ਕੀ ਪਾਉਂਦੇ ਸਾਲਾ ਕੁੜੀਆ, ਮਕਈ ਪਾਉਂਦੇ ਆ?
ਹਾਂ, ਉਹਨਾਂ ਦੇ ਕੋਲ ਅੱਜ ਕੱਲ੍ਹ ਦਵਾਈਆਂ ਬੜੀਆਂ ਨਾ।
ਮੈਡੀਸਨ।
ਮੈਡੀਸਨ ਲਾ ਲਾ ਕੇ ਤੇ
ਉਹ ਸਾਲਾ ਫਿਰ ਮੁਰਗਾ ਕਿਹੜੀ ਗੱਲੋਂ ਖਾਣਾ?
ਫੁੱਲ ਜਾਂਦਾ ਵਾ।
ਹੈਂ? ਤੇ ਬੱਕਰਾ?
ਬੱਕਰਾ ਲੈ ਜਾਂਦਾ 2-3 ਸਾਲ।
2-3 ਸਾਲ?
ਹੂੰ, ਆਰਾਮ।
ਅੱਛਾ, ਅੱਛਾ। ਮੁਰਗਾ 40 ਦਿਨਾਂ ਵਿੱਚ ਤਿਆਰ?
ਹਾਂ, 40-50 ਦਿਨ ਚ।
ਕਿਆ ਬਾਤ। ਪੂਰਾ ਕਿੰਨੇ ਕਿਲੋ ਦਾ ਮੁਰਗਾ ਹੁੰਦਾ? ਕਿਲੋ ਕਿ
ਪੌਣਾ ਕਿਲੋ, ਕਿਲੋ, ਕਿਲੋ ਦਾ ਹੋਣਾ ਤੇ ਜਿਹੜਾ ਬਰੈਲਰ।
ਤੁਹਾਡੇ ਤੇ ਪੋਲਟਰੀ ਫਾਰਮ ਤੇ ਵਾਹਵਾ ਹੋਣੇ ਹਨਾ?
ਬਿਲਕੁਲ।
ਠੀਕ, ਠੀਕ। ਉਹ ਮੈਡੀਸਨ ਵਾਲਾ ਮੁਰਗਾ ਫਿਰ ਧੋ ਧਾ ਕੇ ਖਾਓਗੇ ਜਾਂ ਖਾਓ ਹੀ ਨਾ, ਕੀ ਕਰੀਏ?
ਖਾਈ ਜਾਂਦੇ ਲੋਕ ਸਾਰੇ।
ਹਾਂ।
ਖਾਣ ਨੂੰ ਤੇ ਬਣਿਆ ਵਾ, ਪਰ ਇਹ ਆ ਵੀ ਚਲੋ ਥੋੜ੍ਹਾ ਦੇਸੀ ਮਿਲੇ ਤੇ ਉਹ ਸਾਰਿਆਂ ਨੂੰ ਬੈਸਟ ਆ।
ਦੇਸੀ ਮੁਰਗੇ ਹੁਣ ਘਟ ਗਏ ਨਾ?
ਹਾਂਜੀ, ਉਹ ਥੋੜ੍ਹਾ ਮਹਿੰਗਾ ਪੈਂਦਾ ਨਾ।
ਮਹਿੰਗਾ ਪੈਂਦਾ।
ਪਿੰਡਾਂ 'ਚੋਂ ਮਿਲ ਦੇਸੀ ਕੁੱਕੜ।
ਦੇਸੀ ਕੁੱਕੜ? ਬਾਂਗ ਵਾਲੇ ਆ ਕਿਹੜੇ ਸਵੇਰੇ 4 ਵਜੇ ਕੁੱਕੜੂ?
ਹਾਂ, ਮਿਲ ਜਾਂਦੇ ਆਮ ਆਰਾਮ ਨਾਲ ਪਿੰਡਾਂ ਦੇ ਵਿੱਚੋਂ 500।
ਲਓ ਜੀ, ਜਿਹੜੇ ਕੁੱਕੜ ਦੇ ਸ਼ੌਕੀਨ ਆ, ਤੁਹਾਨੂੰ ਇਜਾਜ਼ ਹੇਰ ਸਾਹਿਬ ਅਗਲੀ ਵਾਰੀ ਖਵਾਉਣਗੇ ਦੇਸੀ ਮੁਰਗਾ ਬਾਂਗ ਵਾਲਾ। ਇੱਕ ਵਾਰੀ ਮਾੜੀ ਆਵਾਜ਼ ਕੱਢਾਂ, ਕਿਸ ਤਰ੍ਹਾਂ ਬੋਲਦਾ ਹੁੰਦਾ?
ਦੇਸੀ ਮੁਰਗਾ।
ਕੱਢ ਸਹੀ ਕੁੱਕੜ ਕੁੱਕੜੂ।
ਕੁੱਕੜੂ।
ਲੈ।